ਨਮਸਕਾਰ ਜੀ। ਕਿੰਨੀਆਂ ਬਾਲਟੀਆਂ ਫਿਰ?
ਬਾਲਟੀਆਂ ਹੋਣਗੀਆਂ ਤਿੰਨ ਚਾਰ।
ਤਿੰਨ ਚਾਰ।
ਹਾਂ।
ਸ਼ਰਤ ਹੋ ਗਈ ਆਪਣੀ, ਜੇ ਇਹਦੇ ਵਿੱਚੋਂ ਬਾਲਟੀਆਂ ਨਿਕਲੀਆਂ ਅੱਠ।
ਅੱਠ ਉੱਠ ਤਾਂ ਹੈ ਨਹੀਂ।
ਹੈ ਨਹੀਂ ਅੱਠ? ਪੱਕੀ ਗੱਲ ਹੈ? ਸ਼ਰਤ ਵਾਲੀ ਗੱਲ ਹੈ, ਹੁਣ ਵੇਖ ਲਾ। ਲਓ ਵੀ ਮਿੱਤਰੋ, ਸਾਡੀ ਤਾਂ ਲੱਗ ਗਈ ਸ਼ਰਤ, ਤੇ ਬੱਬੂ ਕਹਿੰਦਾ ਇਹਦੇ ਵਿੱਚ ਅੱਠ ਬਾਲਟੀਆਂ। ਕਿੰਨੀਆਂ ਕਹਿੰਦਾ ਤੂੰ? ਕਹਿੰਦਾ ਪੰਜ, ਚਾਰ ਪੰਜ, ਤੇ ਮੈਂ ਕਹਿਣਾ ਵੀ ਅੱਠ ਬਾਲਟੀਆਂ।
ਚਾਰ ਪੰਜ।
ਲੱਗ ਜੂ ਅੱਜ ਪਤਾ ਵੀ ਮਿਣ ਕੇ ਕਿਹੜਾ ਬਾਲਟੀਆਂ ਕੱਢਦਾ। ਤੇ ਪਹਿਲੀ ਬਾਲਟੀ ਆ ਆ ਰਹੀ ਹੈ ਹੁਣ ਸਾਡੀ। ਲੈ ਵੀ। ਬਸ ਠੀਕ ਹੈ, ਚੱਲੀ ਜਾਂਦਾ। ਇਹ ਹੋ ਗਈ ਇੱਕ, ਇੱਕ ਹੋ ਗਈ ਜੀ। ਤੇ ਬੱਬੂ ਤਾਂ ਕਹਿੰਦਾ ਵੀ ਇਹਦੇ ਵਿੱਚ ਪੰਜ ਬਾਲਟੀਆਂ ਗੁਰਵਿੰਦਰ, ਤੇ ਮੈਂ ਕਹਿਣਾ ਵੀ ਇਹਦੇ ਵਿੱਚ ਆ ਅੱਠ। ਇੱਕ ਆ ਗਈ ਸੀ ਸਾਡੀ ਤੇ ਦੂਜੀ ਹੁਣ ਚੱਲੀ ਜਾਂਦੀ ਹੈ। ਤੁਸੀਂ ਵੀ ਦੱਸ ਦਿਓ ਵੀ ਕਿੰਨੀ ਹੈ।
ਸੱਤ ਬਾਲਟੀਆਂ।
ਸੱਤ। ਲੈ ਵੀ ਸਾਡੀ ਹੋ ਗਈ ਸ਼ਰਤ ਇੱਥੇ।
ਦੋ,
ਦੋ
ਦੋ,
ਹੌਲੀ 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 ਕੱਢ ਦੇਗਾ।
ਥੱਲੇ ਹੀ ਕੱਢ ਦੋਗੇ ਡੱਗੀ ਦਾ। ਦੋ ਤੇ ਤੀਜੀ ਹੈ ਨਾ ਇਹ।
ਹੂੰ।
ਲਓ ਵੀ ਮਿੱਤਰੋ, ਆਪਾਂ ਨੂੰ ਲੱਗਦਾ ਰਿਸਕ ਹੈ ਥੋੜਾ ਜਿਹਾ ਆਪਣੇ ਵਾਲੀ ਸ਼ਰਤ ਦੇ ਵਿੱਚ ਹੈ।
ਦਸ ਬਾਲਟੀਆਂ ਨਹੀਂ ਆਉਂਦੇ ਤੁਸੀਂ ਸਿੱਧੀਆਂ।
ਦੱਸ ਸਕਦਾ ਤੂੰ ਇਹ?
ਤਿੰਨ,
ਉਹ ਵੀ ਡੋਲਦੀਆਂ ਡੋਲਦੀਆਂ ਹੀ ਕਰਦਾ ਪੂਰੀਆਂ, ਵੀ ਵੇਖੋ ਵੀ ਕਿਤੇ ਬਾਲਟੀ ਭਰ ਵੀ ਨਾ ਜਾਵੇ। ਇਹ ਕਿੰਨਵੀਂ ਆ ਗਈ?
ਪੰਜਵੀਂ।
ਪੰਜਵੀਂ ਆ ਗਈ। ਲਓ ਵੀ ਮਿੱਤਰੋ, ਡੁੱਲਦੀ ਡੁੱਲਦੀ ਜਮਾ ਬਾਲਟੀ ਐ ਤੇ ਪੰਜਵੀਂ ਆ ਗਈ। ਤੇ ਬੱਬੂ ਸਿੰਘ ਤਾਂ ਹਾਰ ਗਿਆ ਆਪਣੀ ਸ਼ਰਤ, ਤੇ ਆਪਣੀਆਂ ਸੀਗੀਆਂ ਅੱਠ ਤੇ ਗੁਰਵਿੰਦਰ ਦੀਆਂ ਸੀਗੀਆਂ ਸੱਤ। ਹੁਣ ਵੇਖੀ ਜਾਓ ਕੌਣ ਜਿੱਤਦਾ, ਸਾਡੀ ਰਹਿ ਗਈ ਹੈ ਨਾ।
ਉਹ ਕੀ ਤੂੰ ਲਾ ਓਏ।
ਇਹ ਸੱਤਵੀਂ ਹੈ ਬੱਬੂ, ਸੱਤਵੀਂ ਹੈ ਇਹ।
ਛੇਵੀਂ ਆ, ਛੇਵੀਂ।
ਬਹੁਤ ਹੈ, ਬਾਲੀ ਡੁੱਲਦੀ ਹੈ। ਪਾਸੇ ਆਸੇ ਮਾਰਦੇ ਮਾਤਾ ਦਾ ਕੋਈ ਰੇਤਾ ਰੂਤਾ ਹੈ ਇਹ ਨਹੀਂ।
ਚੱਲਾਂ।
ਚੱਲ।
ਛੇਵੀਂ ਬਾਲਟੀ ਬਾਹਰ ਹੀ ਆ ਵਾ। ਆ ਗਈ ਕੋਈ ਬਾਲਟੀ ਬਾਹਰ ਛੇਵੀਂ।
ਛੇਵੀਂ ਆ ਗਈ ਜੀ।
ਗੱਗੂ ਦੋ ਹੋਣਗੀਆਂ ਕਿ ਇੱਕ?
ਕਿੰਨੀਆਂ ਬੱਬੂ ਹੋਰ ਆ?
ਦੇਖ ਲੈਣੇ ਮੈਂ ਖੜ ਜਾ ਕੇ ਕਿੰਨੀ
ਉਹ ਨਾ ਪੱਕ
ਕੋਈ ਨਾ, ਦੋ ਤਿੰਨ ਤੁਹਾਡੇ ਇਲਾਕਿਆਂ 'ਚ ਹੀ ਰਹੇਗਾ ਉਧਰ।
ਆਪੇ ਸੁੱਕ ਜੂ।
ਹੈ
ਚਲੋ।
ਸਾਡੇ ਜੀ ਇਹ ਸੱਤਵੀਂ ਇਹ ਆ।
ਆ ਸੱਤਵੀਂ ਐ। ਇਹ ਸੱਤ
ਹੁਣ ਬਈ ਤੁਸੀਂ ਦੱਸੋ ਕਮੈਂਟ ਦੇ ਵਿੱਚ ਇਹਨੂੰ ਸੱਤਵੀਂ ਕੌਣ ਕਹਿੰਦਾ? ਵੇਖ ਲੈ,
ਸਾਢੇ ਛੇ। ਨਹੀਂ, ਮੈਂ ਤਾਂ ਕਿਤੇ ਭਰ ਗਈ ਫਿਰ ਸਾਢੇ ਛੇ ਐ।
ਸਾਡੇ ਜੀ ਹੈ। ਲਓ ਵੀ ਮਿੱਤਰੋ, ਸ਼ਰਤ ਸਾਡੇ ਚੋਂ ਕੋਈ ਨਹੀਂ ਜਿੱਤ ਸਕਿਆ। ਤੇ ਬੱਬੂ ਨੇ ਤਾਂ ਕਿਹਾ ਸੀਗਾ ਵੀ ਕਿੰਨੀਆਂ ਬਾਲਟੀਆਂ ਤੂੰ? ਪੰਜ, ਹਨਾ? ਤੇ ਆਪਾਂ ਕਿਹਾ ਸੀਗਾ ਘੱਟੋ ਘੱਟ ਵੀ ਅੱਠ ਬਾਲਟੀਆਂ, ਤੇ ਉਹ ਗੁਰਵਿੰਦਰ ਨੇ ਕਿਹਾ ਸੀਗਾ ਵੀ ਸੱਤ ਬਾਲਟੀਆਂ, ਤੇ ਬਾਲਟੀਆਂ ਨਿਕਲੀਆਂ ਸਾਢੇ ਛੇ। ਹੁਣ ਤੁਸੀਂ ਦੱਸੋ ਵੀ ਸਾਡੇ ਚੋਂ ਸ਼ਰਤ ਕੌਣ ਜਿੱਤਿਆ ਤੇ ਕੌਣ ਹਾਰਿਆ? ਸਾਡੇ ਭਾ ਦੀ ਤਾਂ ਕੋਈ ਨਹੀਂ ਜਿੱਤਿਆ, ਸਾਰੇ ਐਵੇਂ ਹੀ ਰਹਿ ਗਏ, ਸਾਰਿਆਂ ਦੀਆਂ ਸ਼ਰਤਾਂ ਐਵੇਂ ਗਈਆਂ। ਤੇ ਠੀਕ ਹੈ ਮਿੱਤਰੋ, ਇਹ ਸੀਗੀਆਂ ਸਾਡੀਆਂ ਹਾਸੀਆਂ ਖੇਡੀਆਂ, ਤੇ ਹਾਸੀਆਂ ਖੇਡੀਆਂ ਦੇ ਨਾਲ ਨਾਲ ਕਰੀ ਜਾਂਦੇ ਸੀ ਅਸੀਂ ਕੰਮ, ਤੇ ਸੋਚਿਆ ਅੱਜ ਤੁਹਾਡੇ ਨਾਲ ਵੀਡੀਓ ਪਾ ਕੇ ਹਾਸੀਆਂ ਖੇਡੀਆਂ ਤੇ ਕੰਮ ਆਪਦਾ ਵੀ ਸਾਂਝਾ ਕਰੀਏ। ਧੰਨਵਾਦ ਮਿੱਤਰੋ ਵੀਡੀਓ ਦੇਖਣ ਲਈ।